ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜਿਹੜੇ ਕਿ ਸਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਹਨਾ? ਤੇ ਪਰ ਇੱਥੇ ਆ ਜਿਸੂ ਮਿਸੂ ਵਾਲੇ ਹਰ ਵਾਰ, ਪਿਛਲੇ ਵਾਰ ਵੀ ਅ, ਜਦੋਂ ਅਸੀਂ ਇਹ ਬੰਦ ਕਰਾਇਆ ਸੀ, ਇੱਥੇ ਲਾ ਲਾ ਡੀਜੇ। ਦੇਖੋ ਆਪਦਾ ਕਰਨ, ਆਪਦਾ ਘਰੇ ਡੀਜੇ ਨਾਲ ਉਹਨਾਂ ਦਾ ਸਿਸਟਮ ਚਲਾਉਣ, ਆਪਦਾ ਜਿਵੇਂ ਮਰਜ਼ੀ ਕਰਨ, ਆਪਾਂ ਨਹੀਂ ਰੋਕਦੇ। ਪਰ ਜਦੋਂ ਡੀਜੇ ਲਾਉਂਦੇ ਆ, ਸਾਨੂੰ ਚੜਿਆਉਂਦੇ ਆ। ਇਹਨਾਂ ਦਾ ਪਾਸਟਰ ਕਹਿੰਦਾ ਕਹਿੰਦਾ ਹੁਣ ਅਸੀਂ ਤੁਸੀਂ ਰੋਕ ਕੇ ਦਿਖਾਇਓ। ਆਹ ਖੜੇ ਆ, ਆਹ ਰੋਕ ਤੇ ਨਾ। ਤੁਸੀਂ ਇੱਕ ਗੱਲ ਦੇਖੋ, ਅੱਜ ਸਾਡੇ ਇੱਥੇ ਦੀਵਾਨ ਲੱਗੇ ਸੀਗੇ ਬਾਬਾ ਦ- ਦ- ਦਲੇਰ ਸਿੰਘ ਖੇੜੀ ਵਾਲਿਆਂ ਦੇ, ਤੇ ਉੱਥੇ ਸਿਰਫ ਦੋ ਮੁਲਾਜ਼ਮ ਸੀ ਪੁਲਿਸ ਦੇ।
ਆਹ ਦਿਖਾ ਦੇ ਹੁਣ ਸਾਰੇ
ਤੇ ਅੱਜ ਦਿਖਾ ਦੇ ਵੀ ਸਾਰੇ ਜ਼ਿਲ੍ਹੇ ਦੀ ਪੁਲਿਸ ਆ, ਸਾਰੀ ਦਿਖਾ ਦੇ, ਗੱਡੀਆਂ ਦਿਖਾ ਦੇ। ਇਹਦਾ ਮਤਲਬ ਕਿ ਤੁਸੀਂ ਸਮਝ ਸਕਦੇ ਹੋ, ਆਪ ਹੀ ਸਿਆਣੇ ਹੋ ਵੀ ਸਾਡੇ ਹਾਲਾਤ ਕਿਹੋ ਜਿਹੇ ਬਣ ਗਏ। ਇਹਨਾਂ ਲਈ ਤਾਂ ਹਜ਼ਾਰਾਂ ਜੀ ਜਾ ਕੇ ਖੜ ਜਾਂਦੀਆਂ ਨੇ, ਜਦੋਂ ਚਿੱਟੇ ਨਾਲ ਨੌਜਵਾਨ ਮਰਦੇ ਨੇ ਉਦੋਂ ਕੋਈ ਨਹੀਂ ਬਈ ਬੋਲਦਾ। ਅੱਜ ਤੁਸੀਂ ਆ ਕੱਲ ਦੀ ਘਟਨਾ ਲਾ ਲਓ ਤੁਸੀਂ, ਮ- ਮੁੰਡਾ ਮਾਰਤਾ ਸਰਪੰਚ, ਉੱਥੇ ਪੰਜਾਹ ਬੰਦਿਆਂ ਨੇ ਰਲ ਕੇ ਚਿੱਟੇ ਵਾਲਿਆਂ ਨੇ ਬੰਦਾ ਮਾਰਤਾ। ਉਹਦੇ ਘਰੇ ਕਿੰਨੇ ਕ ਬੰਦੇ ਖੜੇ ਨੇ? ਸਾਰੇ ਲੋਕਾਂ ਨੂੰ ਅਪੀਲ ਆ, ਉਹਦੇ ਲਈ ਵੀ ਆਪਾਂ ਹੁਣ ਲੜਾਈ ਲੜਾਂਗੇ। ਪਰ ਤੁਸੀਂ ਆਹ ਦੇਖੋ, ਲਵਪ੍ਰੀਤ ਬੋਲ ਵੀ ਬਾਕੀ ਤੂੰ ਵੀ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਕੀ ਤਾਂ ਸਾਰੀ ਗੱਲ ਹੁਣ ਤੁਹਾਨੂੰ ਸੀਰੇ ਨੇ ਦੱਸ ਹੀ ਦਿੱਤੀ ਆ ਵੀ ਆ ਜਿਸੂ ਮਿਸੂ ਵਾਲਿਆਂ ਲਈ ਜਿਹੜਾ ਅੱਜ ਆਪਣੇ ਪਿੰਡ 'ਚ ਇਕੱਠੇ ਹੋਏ ਆ ਅਕਲੀਏ, ਤੇ ਇਹੀ ਦੱਸਣਾ ਚਾਹੁੰਦੇ ਆ ਵੀ ਹੁਣ ਦੇਖ ਲਓ ਪੁਲਿਸ ਪ੍ਰਸ਼ਾਸਨ, ਉਹ ਪ੍ਰੋਗਰਾਮ ਕਰਨ ਵਾਲੇ ਤਾਂ ਦਸ ਨੇ ਤੇ ਪੁਲਿਸ ਦਾ ਸੌ ਬੰਦਾ ਪਹੁੰਚਿਆ ਪਿਆ, ਉਹਨਾਂ ਲਈ ਵੀ ਕਰਾਵਾਂਗੇ। ਲਵੇ ਲਾਉਣੇ ਦੀਆਂ ਸੰਗਤਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਖਲੀਏ ਦਾਣਾ ਮੰਡੀ 'ਚ ਵੱਧ ਤੋਂ ਵੱਧ ਪਹੁੰਚੋ, ਵੀ ਇਹ ਸਿੱਖਾਂ ਨੂੰ ਹਰ ਇੱਕ ਸਰਕਾਰ ਦਬਾਉਣਾ ਚਾਹੁੰਦੀ ਆ, ਜਾਣ ਜਾਣ ਚਿੜਚਿੜਾਉਂਦੇ ਆ ਆਪਾਂ ਨੂੰ।
ਚੜਿਆਉਂਦੇ ਆ ਸਾਨੂੰ,
ਇਹ ਆ ਸਾਰੀ ਦਿਖਾ ਦੇ ਵੀ ਉਹ ਦਸ ਬੰਦਿਆਂ ਦੇ ਪ੍ਰੋਗਰਾਮ ਨੂੰ ਕਰਾਉਣ ਲਈ ਕਿੰਨੀ ਫੋਰਸ ਆਈ ਹੋਈ ਆ।
ਇੱਧਰ ਇੱਕ ਸਾਰਾ ਪਿੰਡ ਖੜਾ ਇੱਕ ਪਾਸੇ ਤੇ ਇੱਕ ਪਾਸੇ ਉਹ ਦਸ ਬੰਦੇ ਨੇ।
ਕੱਲੇ ਕੱਲੇ ਬੰਦੇ ਦੇ ਦਸ ਦਸ ਆ ਗਏ ਪੁਲਿਸ ਵਾਲੇ, ਉਹਨੇ ਤਾਂ ਪਿੰਡ ਦੇ ਤਾਂ ਹੈ ਨਹੀਂ।
ਉਹਨੇ ਪਿੰਡ ਹੈ ਨਹੀਂ, ਪਿੰਡ
ਪਿੰਡ ਦੇ ਹੈ ਨਹੀਂ ਉਹਨੇ। ਕੱਲੇ ਕੱਲੇ ਬੰਦੇ ਨੂੰ ਮੁਲਾਜ਼ਮ ਆਉਂਦਾ ਦਸ ਦਸ।